ਪੰਜਾਬੀਅਤ ਦੇ ਖਿਲਾਫ ਬੋਲਿਆ ਹੋਵੇ ਤੇ ਮੇਰੀ ਜ਼ੁਬਾਨ ਅੱਜ ਹੀ ਵੱਢ ਦਿਓ। ਮੇਰੀ ਸੁਣ ਲਓ, ਮੇਰੀ ਬੇਨਤੀ ਸੁਣਨਾ। ਜਿਹੜੀ ਗਲਤ ਗੱਲ ਹੋਈ ਆ, ਉਹ ਗਲਤ ਗੱਲ ਆ। ਜਿਹੜੇ ਤੁਸੀਂ ਸਵਾਲ ਉਠਾਏ ਆ, ਜ਼ੁਲਮ ਚਾਹੇ ਭਾਈ ਕਰੇ ਚਾਹੇ ਕੋਈ ਕਰੇ, ਜ਼ੁਲਮ ਜ਼ੁਲਮ ਹੈ। ਜਿੱਥੇ ਕਿਤੇ ਵੀ ਜ਼ਿਆਦਤੀ ਹੋਈ ਆ, ਉੱਥੇ ਤੁਹਾਡਾ ਵੀਰ ਜਦੋਂ ਵੀ ਕੋਈ ਮੂਵਮੈਂਟ ਹੋਈ ਆ, ਝੋਲੀ ਚੁੱਕ ਨਹੀਂ ਜੋ ਬਣਿਆ, ਹਮੇਸ਼ਾ ਤੁਹਾਡੀ ਗੱਲ ਕੀਤੀ ਆ। ਚਾਹੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਦੀ ਗੱਲ ਹੋਵੇ, ਚਾਹੇ ਅੰਦੋਲਨ ਦੀ ਗੱਲ ਹੋਵੇ, ਤੁਹਾਡਾ ਭਰਾ, ਭਾਵੇਂ ਤੁਸੀਂ ਮੈਨੂੰ ਸਭ ਤੋਂ ਜ਼ਿਆਦਾ ਗਾਲਾਂ ਕੱਢਦੇ ਸੀ, ਮੇਰੇ ਪੁਤਲੇ, ਮੇਰੀ ਬੇਨਤੀ ਸੁਣ ਲੈ, ਅੰਦੋਲਨ, ਪਹਿਲੇ ਅੰਦੋਲਨ ਦੀ ਗੱਲ, ਟਿੱਕਰੀ ਰੋਜ਼ ਮੈਂ ਰਾਸ਼ਨ ਭੇਜਦਾ ਸੀ। ਜੇ ਕੋਈ ਸ਼ੱਕ ਸ਼ੁਬਾ ਹੈ ਤੇ ਬੰਦੇ ਜੀਂਦੇ ਆ, ਉਹਨਾਂ ਨੂੰ ਪੁੱਛ ਲੈਣਾ ਤੁਸੀਂ। ਮੈਂ ਖੇਤਾਂ 'ਚ ਪਲਿਆ, ਤੁਹਾਡਾ ਖਾ ਕੇ ਪਲਿਆ, ਮੈਂ ਖੇਤ ਮਜ਼ਦੂਰ ਦਾ ਪੁੱਤਰ ਹਾਂ, ਬੇਟਾ ਅਰਜਨ ਸਿੰਘ, ਮੇਰੇ ਸਰਦਾਰ ਅਰਜਨ ਸਿੰਘ ਦਾ ਮੈਂ ਪੁੱਤਰ ਹਾਂ। ਭਰਾਵੋ, ਜੋ ਜੋ ਤੁਹਾਡੇ ਸਵਾਲ ਆ, ਉਹਨਾਂ ਦੇ ਜਵਾਬ ਇਹ ਮੈਂ ਇੱਕੋ ਹੀ 100 ਸਰ, ਕੀ ਕਹਿੰਦੇ ਨੇ, 100 ਗਜ ਰੱਸਾ ਤੇ ਸਿਰੇ ਤੇ ਗੰਢ, ਉਹਦੇ ਲਈ ਮੈਂ ਦਸਤ ਬਦਸਤਾ ਹੱਥ ਜੋੜ ਕੇ ਮਾਫੀ ਮੰਗਦਾ। ਮੇਰਾ ਰੁਤਬਾ ਨਹੀਂ ਸੀ। ਕਾਸ਼ ਤਿੰਨ ਜਦੋਂ ਆਰਡੀਨੈਂਸ ਬਣੇ, ਤਿੰਨ ਕਾਨੂੰਨ ਬਣੇ ਹੁੰਦੇ, ਉਸ ਕਮੇਟੀ ਦਾ ਮੈਂ ਮੈਂਬਰ ਹੁੰਦਾ, ਤੁਹਾਨੂੰ ਮਜ਼ਾ ਆ ਜਾਣਾ ਸੀ। ਉਸੇ ਟਾਈਮ ਮੈਂ ਵਿਰੋਧ ਕਰਦਾ। ਜਿਨ੍ਹਾਂ ਨੂੰ ਆਪਾਂ ਖੈਰ ਖਵਾਹ ਜ਼ਿਆਦਾ ਮੰਨਦੇ ਸੀ, ਉਹੋ ਹੀ ਵਜ਼ੀਰ ਸੀ, ਉਹੋ ਹੀ ਐਮਪੀ ਸੀ। ਤੁਹਾਡਾ ਵੀਰਾ ਤੇ ਰੁਲ ਖੁਲ ਕੇ ਪਹਿਲੀ ਵਾਰੀ ਉੱਥੇ ਗਿਆ ਸੀ ਪਾਰਲੀਮੈਂਟ ਵਿੱਚ। ਮੈਨੂੰ ਉਦੋਂ ਪਤਾ ਲੱਗਾ ਜਦੋਂ ਰੌਲਾ ਪੈ ਗਿਆ ਕਿ ਇਹ ਗਲਤ ਆ ਕਾਨੂੰਨ। ਜਿਨ੍ਹਾਂ ਨੇ ਰੋਕਣਾ ਸੀ, ਉਹ ਪਹਿਲਾਂ ਫੂਕ ਹੀ ਉਹਨਾਂ ਨੇ ਬਹੁਤ ਦੇਤੀ ਮੋਦੀ ਨੂੰ। ਗੁਨਾਹਗਾਰ ਕੱਲਾ ਮੋਦੀ ਬਣਿਆ, ਕਾਨੂੰਨ ਸਾਰੇ ਵਜ਼ੀਰਾਂ ਨੇ ਵਿੱਚ, ਸਾਰੇ ਜ਼ਿਮੀਂਦਾਰ, ਮਜ਼ਦੂਰ, ਕਿਸਾਨ ਸਾਰੇ, ਐਮਪੀ ਵੀ ਸੀ, ਵਜ਼ੀਰ ਵੀ ਸੀ। ਮੇਰੀ ਬੇਨਤੀ ਸੁਣਨਾ, ਮੇਰੇ ਕਹਿਣ ਦਾ ਮਤਲਬ ਸਾਰੀ ਸਾਰੀ ਸ਼੍ਰੇਣੀਆਂ ਦੇ ਵਜ਼ੀਰ ਵੀ ਸੀ, ਮਿਨਿਸਟਰ ਵੀ ਸੀ, ਐਮਪੀ ਵੀ ਸੀ, ਖੇਤਾਂ ਦੇ ਪੁੱਤ ਕਹਾਉਣ ਵਾਲੇ। ਹਾਂ ਠੀਕ ਹੈ, ਉਹ ਤੁਸੀਂ ਮੇਰੀ ਬੇਨਤੀ ਸੁਣ ਲਓ, ਹੁਣ ਮੇਰੀ ਬੇਨਤੀ ਸੁਣ ਲਓ। ਕਾਸ਼ ਉਹ ਉਦੋਂ ਵਿਰੋਧ ਕਰ ਦਿੰਦੇ ਤੇ ਅੱਜ ਮੋਦੀ ਖਲਨਾਇਕ ਨਾ ਬਣਦਾ। ਉਹਨਾਂ ਨੇ ਉਦੋਂ ਇੰਨੀ ਫੂਕ ਦਿੱਤੀ, ਕਹਿਣ ਲੱਗੇ, ਮੋਦੀ ਸਾਹਿਬ, ਆਹ ਤੇ ਤੁਸੀਂ ਕਿਸਾਨਾਂ ਦੀ ਲਾਟਰੀ ਕੱਢ ਦਿੱਤੀ ਆ। ਜਦੋਂ ਆਰਡੀਨੈਂਸ ਜਾਰੀ ਹੋਏ, ਕਾਨੂੰਨ ਪੜ੍ਹਿਆ ਗਿਆ, ਤੁਸੀਂ ਖਿਲਾਫ ਹੋਏ, ਸਾਰਾ ਪੰਜਾਬ ਖਿਲਾਫ ਹੋਇਆ, ਛਿੱਤਰ ਛੁੱਤਰ ਪੈਣ ਲੱਗੇ ਤੇ ਉਹ ਉਹਨਾਂ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਚਲੇ ਗਏ। ਯੂਪੀ 'ਚ ਵੀ, ਯੂਪੀ ਵਾਲਿਆਂ ਦੀ ਵੀ ਮੈਂ ਗੱਲ ਕਰੂੰ, ਬਿਹਾਰ ਵਾਲਿਆਂ ਦੀ, ਸਾਰੀ ਸਟੇਟ ਦੀ, ਵਿੱਚੋਂ ਪੰਜਾਬੀਆਂ ਦੀ ਗੱਲ ਕਰੂੰਗਾ, ਜਿਨ੍ਹਾਂ ਨੇ ਸਿਰਫ ਆਪਣੀ ਕੁਰਸੀ ਨਾਲ ਪਿਆਰ ਕੀਤਾ।
ਜੇ ਤੁਹਾਡਾ ਭਰਾ ਕਿਸੇ ਵੀ ਕਮੇਟੀ ਦਾ ਮੈਂਬਰ ਹੁੰਦਾ, ਮੈਂ ਇਸ ਕਾਬਲ ਸੀ ਕਿ ਮੇਰਾ ਸਿਰ ਕਲਮ ਕਰ ਦਿੱਤਾ ਜਾਂਦਾ। ਅੱਗੋਂ ਤੋਂ ਜੇ ਮੈਂ ਤੁਹਾਡੇ ਹਰ ਸਵਾਲ ਦਾ, ਹਰ ਅੰਦੋਲਨ ਨੂੰ ਮੈਂ ਇੱਕ ਲਫ਼ਜ਼ ਮੇਰਾ ਕੱਢ ਦਿਓ, ਦੂਸਰਾ ਅੰਦੋਲਨ ਆ, ਕਦੀ ਮੈਂ ਖਿਲਾਫ ਬੋਲਿਆ ਹਾਂ, ਅੱਜ ਹੀ ਮੇਰੀ ਜੀਭ ਕੱਟ ਦਿਓ। ਜੇ ਮੈਂ ਕਦੀ ਖਿਲਾਫ ਹੀ ਨਹੀਂ ਚੱਲਿਆ ਤੇ ਹੁਣ ਮੇਰੇ ਤੇ ਯਕੀਨ ਕਰ ਲਓ। ਇੱਕ ਵਾਰੀ ਮੈਨੂੰ ਆਸ਼ੀਰਵਾਦ ਦੇ ਦਿਓ, ਸਾਰਾ ਦੁਨੀਆ ਸੁਣਦੀ ਆ, ਇਕੱਲਾ ਜੈਤੋ ਨਹੀਂ ਸੁਣਦਾ, ਨੈਟ ਦਾ ਜ਼ਮਾਨਾ ਹੈ, ਸਾਰੀ ਦੁਨੀਆ ਸੁਣਦੀ। ਐਸੇ ਚੁਰਾਹੇ ਚ ਆ ਜਾਊਂਗਾ, ਸਿਰ ਕਲਮ ਕਰ ਦਊਂਗਾ। ਜੇ ਮੈਂ ਤੁਹਾਡਾ ਵਕੀਲ ਨਾ ਬਣਿਆ, ਜੇ ਤੁਹਾਨੂੰ ਫੇਰ ਵੀ ਬਾਰਡਰਾਂ ਤੇ ਜਾਣਾ ਪਿਆ, ਉਸੇ ਦਿਨ ਹੀ ਮੈਂ ਰਿਜ਼ਾਈਨ ਵੀ ਕਰੂੰਗਾ, ਤੁਹਾਡੇ ਵਿੱਚ ਆ ਕੇ ਬਹਿ ਜਾਊਂਗਾ। ਮੈਂ ਇੰਨੀ ਜੋਗਾ ਹੈ ਨਹੀਂ ਸੀ, ਮੈਨੂੰ ਕਰ ਦਿਓ ਇੰਨੀ ਜੋਗਾ। ਮੇਰੇ ਤੇ ਇੱਕ ਵਾਰੀ ਯਕੀਨ ਕਰ ਲਓ, ਜਿਨ੍ਹਾਂ ਨੇ ਪੰਜਾਬ ਨੂੰ ਮਾਰਿਆ ਉਹਨਾਂ ਨੂੰ 50 ਵਾਰੀ ਜਿਤਾਇਆ ਤੁਸੀਂ। ਇੱਕ ਗਰੀਬ ਕਿਸਾਨ ਖੇਤ ਮਜ਼ਦੂਰ ਦੇ ਬੱਚੇ ਤੇ ਯਕੀਨ ਕਰ ਲਓ। ਅਸੀਂ ਬਾਬਾ ਜੀਵਨ ਸਿੰਘ ਬਾਜਾਂ ਵਾਲੇ ਬਾਪੂ ਨੂੰ ਵੀ ਮੰਨਣ ਵਾਲੇ ਬੰਦੇ ਆ। ਅਸੀਂ ਤਾਂ ਤੁਹਾਡੇ ਲਈ ਸ਼ਹੀਦ ਹੋ ਜਾਵਾਂਗੇ, ਪਰ ਇੱਕ ਵਾਰੀ ਤੁਸੀਂ ਵੀ ਯਕੀਨ ਕਰੋ। ਅਸੀਂ ਉਹ ਲੋਕ ਆ ਜਿਨ੍ਹਾਂ ਨੂੰ ਕਿਹਾ ਰੰਗਰੇਟੇ ਗੁਰੂ ਕੇ ਬੇਟੇ, ਲਾਹਨਤ ਆ ਮੇਰੇ। ਇਹ ਕਹਾਉਣ ਦੇ ਬਾਜਾਂ ਵਾਲੇ ਬਾਪੂ ਮੈਂ ਹੀ ਗਾਉਂਦਾ ਸੀ, ਕੇਸਗੜ੍ਹ ਗੁਰਦੁਆਰਾ ਸਾਹਮਣੇ ਖੜਾ ਹੋ ਕੇ ਪੰਥ ਖਾਲਸਾ ਸਜਾਉਣਾ। ਲੋ ਮੈਂ ਜਿਹਨੂੰ ਜੋ ਮਰਜ਼ੀ ਸਜ਼ਾ ਦੇ ਦਿਓ, ਜਿੱਦਾਂ ਫਤਿਹ ਗਜਾਈ ਸੀ, ਇੱਕ ਇੱਕ ਸੈਕਿੰਡ ਲਈ ਮੇਰੇ ਮਗਰ ਤੁਹਾਡਾ ਕਾਲਜਾ ਠੰਡਾ ਮੈਂ ਕਰ ਦਿਆਂ। ਹਾਂਜੀ, ਬਿਲਕੁਲ ਰਾਈਟ ਹੈ। ਜਿਹੜੀ ਜਿੱਥੇ ਵੀ ਗਲਤੀ ਹੋਈ ਉਹਦੀ ਮੈਨੂੰ ਮਾਫੀ ਤਾਂ ਨਹੀਂ ਮੰਗਣੀ ਚਾਹੀਦੀ, ਪਰ ਉਹਨਾਂ ਦੇ ਬਿਹਾਫ ਤੋਂ ਮੈਂ ਮਾਫੀ ਮੰਗਦਾ। ਮੈਂ ਕਿਹਾ ਮੈਂ ਗੱਜਿਆ ਕਰੂੰਗਾ ਪਾਰਲੀਮੈਂਟ 'ਚ, ਇੱਕ ਵਾਰੀ ਯਕੀਨ ਤਾਂ ਕਰ ਲਓ। ਮੈਂ ਇੰਨੀ ਜੋਗਾ ਕਦੀ ਹੋਇਆ ਹੀ ਨਹੀਂ ਸੀ। ਪਹਿਲਾਂ ਜਲੰਧਰੋਂ ਹਾਰ ਗਿਆ, ਫੇਰ ਹਾਰ ਗਿਆ, ਫੇਰ ਦਿੱਲੀਓਂ ਜਿੱਤਿਆ। ਜਦੋਂ ਵੀ ਮੈਂ ਪੰਜਾਬ ਆਇਆ ਮੈਨੂੰ ਸਜ਼ਾ ਹੀ ਮਿਲੀ ਆ। ਇੱਕ ਵਾਰੀ ਸ਼ਾਬਾਸ਼ ਦੇ ਦਿਓ, ਥਾਪੀ ਦੇ ਦਿਓ, ਤੂੰ ਕਿ ਸਾਡਾ ਬੱਚਾ ਆ। ਹਾਂ, ਮੈਂ ਉਹ ਗੱਲ ਕਰਾਂਗਾ ਜਿੰਨੀ ਕੁ ਜੋਗਾ ਮੈਂ ਹੈਗਾ ਆ। ਕੱਲ ਨੂੰ ਵੀ ਮੈਂ ਤੁਹਾਡੇ ਮੱਥੇ ਲੱਗਣਾ, ਜਦੋਂ ਮੇਰੇ ਕੁਛ ਪੱਲੇ ਆ ਗਿਆ, ਮਾੜੀ ਮੋਟੀ ਪਾਵਰ ਜੀ ਆ ਗਈ, ਜੇ ਫੇਰ ਮੈਂ ਐਮਪੀ ਸੀ ਤੇ ਮੈਂ ਤੁਹਾਡੇ ਕਦੀ ਖਿਲਾਫ ਨਹੀਂ ਬੋਲਿਆ। ਮੈਂ ਪਾਰਲੀਮੈਂਟ 'ਚ ਕਿਹਾ ਸੀ ਕਿ ਸਾਨੂੰ ਪਹਿਲਾਂ ਪੁੱਛ ਲੈਂਦੇ, ਸਾਨੂੰ ਪਹਿਲਾਂ ਪੁੱਛਦੇ ਕਾਨੂੰਨ ਬਣਾਉਣ ਤੋਂ। ਉਹ ਗੋਲ ਗੋਲ ਦੀ ਗੱਲ ਕੱਟ ਕੇ ਤੁਹਾਨੂੰ ਸੁਣਾਈ ਜਾ ਰਹੀ ਅੱਗੇ ਤੋਂ ਪਿੱਛੋਂ। ਤੁਹਾਡਾ ਭਰਾ ਕਦੀ ਵੀ ਹੰਕਾਰ 'ਚ ਨਹੀਂ ਬੋਲਿਆ, ਤੁਹਾਡਾ ਬੱਚਾ ਆ।
ਉਹ ਮੈਂ ਤੁਹਾਡਾ ਖਾ ਖਾ ਕੇ ਪਲਿਆ ਯਾਰ, ਮੈਂ ਤੁਹਾਡੇ ਨਾਲ ਗੱਦਾਰੀ ਕਰ ਸਕਦਾ? ਮੈਂ ਬਾਜਾਂ ਵਾਲੇ ਬਾਪੂ ਦਾ ਆਸ਼ਿਕ ਹਾਂ। ਅੱਜ ਇੰਨਾ ਮੈਂ ਕਰਦਾ, ਮੈਂ ਹੌਲੀ ਹੌਲੀ ਸਾਰੇ ਸਵਾਲਾਂ ਦਾ ਮੈਂ ਬਹੈਸੀਅਤ ਮੁਜਰਮ ਤੁਹਾਡੀ ਕਚਹਿਰੀ 'ਚ ਪੇਸ਼ ਹੋਇਆ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ। ਮੇਰੇ ਬਾਜਾਂ ਵਾਲੇ ਮਾਹੀ ਦਾ ਤੇ ਸੋਹਣੇ ਸੰਤ ਸਿਪਾਹੀ ਦਾ ਹੈ ਪੰਥ ਬੇਮਿਸਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ। ਐ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ, ਐ ਦਸਮ।
ਹੰਸਰਾਜ ਜੀ, ਹੰਸਰਾਜ ਹੰਸ ਜੀ, ਅਸੀਂ ਸਵਾਲਾਂ ਦੇ ਜਵਾਬ ਮੰਗਦੇ ਆ। ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਦੇ ਜਵਾਬ ਦੇ ਕੇ ਜਾਓ। ਅੱਜ ਭੱਜੋ ਨਾ, ਜੇ ਲੋਕਾਂ ਦੇ ਵਿੱਚੋਂ ਹੀ ਤੁਸੀਂ ਵੋਟਾਂ ਲੈਣ ਆ ਰਹੇ ਹੋ। ਸਾਡੇ ਕਿਰਤੀ ਲੋਕਾਂ ਦੇ ਸਵਾਲ ਨੇ।
ਆ ਮਾੜਾ ਫੜੀ ਪਾਓ ਬੋਰਡ, ਫੜੀ ਬੋਰਡ। ਕਿਵੇਂ ਕਿਵੇਂ ਆ ਬੋਰਡ ਫੜ ਕੇ ਰੱਖੀ। ਕਿਹੜੇ ਫੜਿਆ? ਪਿੱਛੇ ਹੋ ਜਾ ਮਾੜਾ।
ਅਸੀਂ ਉਹੀ ਕਿਸਾਨ ਆ ਜਿਹੜੇ ਪਿੰਡਾਂ ਦੇ ਵਿੱਚ ਆ। ਅਸੀਂ ਤੁਹਾਨੂੰ ਸਵਾਲਾਂ ਦੇ ਜਵਾਬ ਪੁੱਛਦੇ ਆ ਵੀ ਲਖੀਮਪੁਰ ਖੀਰੀ ਦੇ ਵਿੱਚ, ਇੱਕ ਮਿੰਟ ਬੋਲੋ ਨਾ, ਲਖੀਮਪੁਰ ਖੀਰੀ ਦੇ ਵਿੱਚ ਜਦੋਂ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਚੱਲਦਾ ਸੀ, ਉੱਥੇ ਅਜੇ ਮਿਸ਼ਰਾ ਟੈਣੀ ਯੂਪੀ ਦਾ ਜਿਹੜਾ ਐਮਪੀ ਹੈ, ਉਹਦੇ ਬੇਟੇ ਵੱਲੋਂ ਕਿਸਾਨਾਂ ਦੇ ਉੱਤੇ ਜੀਪਾਂ ਚੜਾ ਕੇ ਲੱਤਾਂ ਬਾਹਾਂ ਤੋੜ ਦਿੱਤੀਆਂ ਗਈਆਂ, ਉਹਨਾਂ ਨੂੰ ਮਾਰ ਦਿੱਤਾ ਗਿਆ ਤੇ ਅੱਜ ਅਜੇ ਮਿਸ਼ਰਾ ਟੈਣੀ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਸਵਾਲ ਨੰਬਰ 1 ਵੀ ਉਹਨੂੰ ਸਜ਼ਾ ਕਿਉਂ ਨਹੀਂ ਦਿੱਤੀ, ਸਜ਼ਾਵਾਂ ਕਿਉਂ ਨਹੀਂ ਦਿੱਤੀਆਂ? ਦੂਜਾ ਜਿਹੜਾ ਲਿਖਤੀ ਰੂਪ ਦੇ ਵਿੱਚ ਮੋਦੀ ਸਰਕਾਰ ਨੇ ਦਿੱਤਾ ਹੈ, ਅੰਦੋਲਨਕਾਰੀ ਕਿਸਾਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਸੀਗੇ ਤੇ ਉਹ ਕਿਉਂ ਨਹੀਂ ਕੈਂਸਲ ਕੀਤੇ? ਤੀਜਾ ਜਿਹੜਾ ਵੱਡਾ ਮੁੱਦਾ ਹੈ ਐਮਐਸਪੀ ਦਾ, ਐਮਐਸਪੀ ਕਿਸਾਨਾਂ ਦੀ ਜਿਹੜੀ ਦੇਣੀ ਚਾਹੁੰਦੇ ਸੀ 2022 ਦੇ ਵਿੱਚ, ਅੱਜ ਅਸੀਂ ਖੁਸ਼ਹਾਲ ਕਰ ਦਿਆਂਗੇ ਕਿਸਾਨੀ ਮਜ਼ਦੂਰੀ, ਉਹ ਐਮਐਸਪੀ ਸਾਡੀ ਕਿਉਂ ਰੋਲਤੀ? ਚੌਥਾ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦਾ ਮਸਲਾ ਸੀਗਾ, ਉਹ ਮਾਫ ਕਿਉਂ ਨਹੀਂ ਕੀਤਾ? ਤੇ ਕਾਰਪੋਰੇਟ ਘਰਾਣਿਆਂ ਦਾ, ਅੰਬਾਨੀਆਂ ਅਡਾਨੀਆਂ ਦਾ ਕਰਜ਼ਾ ਮਾਫ ਕਿੱਥੋਂ ਕਰਤਾ? ਪੰਜਵਾਂ ਜਿਹੜਾ ਬੇਰੁਜ਼ਗਾਰੀ ਫੈਲੀ ਹੋਈ ਹੈ, ਇਹ ਆਂਹਦੇ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ, ਪੜ੍ਹੇ ਲਿਖੇ ਬੱਚਿਆਂ ਨੂੰ ਰੁਜ਼ਗਾਰ ਦੇਵਾਂਗੇ, ਉਹ ਰੁਜ਼ਗਾਰ ਕਿਉਂ ਨਹੀਂ ਮਿਲਿਆ? ਤੇ ਨੌਜਵਾਨੀ ਦੇਸ਼ ਦੇ ਵਿੱਚੋਂ ਕੈਨੇਡਾ ਅਮਰੀਕਾ ਵੱਲ ਭੱਜ ਰਹੀ ਹੈ। ਤੇ ਦੂਜਾ ਜਿਹੜਾ ਤਾਜ਼ਾ ਹੈ, ਹਰ ਇੱਕ ਦਾ ਮਸਲਾ ਅੰਦੋਲਨ ਕਰਨਾ ਰਾਈਟ ਹੈ, ਤੇ ਤੁਹਾਡਾ ਵੀ ਹੁਣ ਇਹ ਆ ਵੀ ਤੁਸੀਂ ਪਿੰਡਾਂ ਚ ਆਉਣਾ, ਤੁਸੀਂ ਆਂਹਦੇ ਲੋਕਤੰਤਰ ਹੈ। ਜਿਹੜੇ ਕਿਸਾਨ ਦਿੱਲੀ ਵੱਲ ਜਾ ਰਹੇ ਸੀ, ਕੀ ਉਹ ਇਸ ਧਰਤੀ ਦਾ ਹਿੱਸਾ ਨਹੀਂ ਸੀ? ਉਹਨਾਂ ਤੇ ਬੈਰੀਕੇਡ ਕਰਤੇ, ਕਿੱਲ ਗੱਡ ਤੇ ਤੇ ਖੰਭੇ ਗੱਡ ਤੇ, ਕੰਧਾਂ ਕੱਢਤੀਆਂ। ਇੱਕ ਮਿੰਟ, ਸ਼ੁਭਕਰਨ ਨੂੰ ਬੈਰੀਕੇਡ ਕੀਤੇ ਪਹਿਲਾਂ, ਫਿਰ ਖੜੇ ਨੂੰ ਝੋਨਾ ਕਣਕ ਦੇ ਵਿੱਚ ਗੋਲੀ ਮਾਰ ਦਿੱਤੀ ਗਈ ਪ੍ਰਾਈਵੇਟ ਹਥਿਆਰ ਨਾਲ ਤੇ ਪੰਜਾਬ ਦੀ ਧਰਤੀ ਤੇ। ਤੇ ਸਾਡਾ ਜਿਹੜਾ ਪ੍ਰਿਤਪਾਲ ਕਿਸਾਨ ਲੰਗਰ ਵਰਤਾ ਰਿਹਾ ਸੀ, ਹਰਿਆਣੇ ਦੀ ਪੁਲਿਸ ਆ ਕੇ ਉਹਦੇ ਲੱਤਾਂ ਬਾਹਾਂ ਤੋੜਤੀਆਂ, ਜਬਾੜੇ ਤੋੜਤੇ। ਤੇ ਇੱਕ ਪਟਿਆਲੇ ਜ਼ਿਲ੍ਹੇ ਦਾ ਕਿਸਾਨ 35 ਸਾਲ ਦਾ, ਉਹਦੇ ਦੋ ਬੱਚੇ ਨੇ, ਅੱਥਰੂ ਗੈਸ ਦੇ ਗੋਲੇ ਸਿੱਟ ਤੇ ਉਹਦੀਆਂ ਅੱਖਾਂ ਚਲੀਆਂ ਗਈਆਂ। ਉਹ ਮੁਲਜ਼ਮਾਂ ਤੇ ਕਾਰਵਾਈ ਕਿਉਂ ਨਹੀਂ ਹੋਈ? ਹੰਸ ਜੀ, ਠੀਕ ਹੈ, ਮੰਗਾਂ ਮੰਨਣੀਆਂ ਨਾ ਮੰਨਣੀਆਂ ਵੱਖਰੀ ਗੱਲ ਹੈ, ਪਰ ਦੂਜੀ ਗੱਲ ਉਹਨਾਂ ਤੇ ਹੱਤਿਆਚਾਰ ਕਿਉਂ ਕੀਤਾ ਗਿਆ? ਸਾਡੇ ਸਵਾਲਾਂ ਦੇ ਜਵਾਬ ਨੇ। ਤੇ ਅੱਜ ਪਿੰਡਾਂ ਦੇ ਵਿੱਚ ਤੁਸੀਂ ਲੋਕਾਂ ਕੋਲੇ ਆ ਰਹੇ ਹੋ। ਇੱਕ ਮਿੰਟ, ਇੱਕ ਮਿੰਟ, ਤੁਸੀਂ ਅੱਜ ਇੱਥੇ ਆਏ ਹੋ, ਸਾਡੀ ਵੇਖੋ ਕਿੰਨੀ ਘੇਰਾਬੰਦੀ ਕੀਤੀ ਹੈ, ਸਾਨੂੰ ਸਵਾਲ ਨਹੀਂ ਕਰ ਸਕਦੇ। ਜਦੋਂ ਤੁਸੀਂ ਵੋਟਾਂ ਦੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਪੁੱਛ ਸਕਦੇ ਹਾਂ, ਸਾਡਾ ਰਾਈਟ ਹੈ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਕਿਰਤੀ ਕਿਸਾਨਾਂ ਮਜ਼ਦੂਰਾਂ ਦੀਆਂ। ਹੰਸ ਜੀ, ਜੇ ਲੋਕ ਰਹਿਣਗੇ ਤਾਂ ਫੇਰ ਹੀ ਰਾਜ ਕਰੋਗੇ, ਤੇ ਸਾਡੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਜਾ ਰਹੀਆਂ? ਸਾਥੋਂ ਕਿਉਂ ਭੱਜਿਆ ਜਾ ਰਿਹਾ? ਅਸੀਂ ਉਹ ਪਿੰਡਾਂ ਦੇ ਲੋਕ ਆ, ਸ਼ਹਿਰਾਂ ਦੇ ਲੋਕ ਆ, ਤੇ ਜੇ ਇੱਥੇ ਦੁਕਾਨਦਾਰ ਕਿਸਾਨ ਨਾ ਰਿਹਾ ਤੇ ਫਿਰ ਇੱਥੇ ਰਹੂਗਾ ਕੌਣ? ਇਹ ਸਵਾਲਾਂ ਦੇ ਸਾਡੇ ਜਵਾਬ ਦਿਓ ਵੀ ਉਹਨਾਂ ਤੇ ਕਾਰਵਾਈ ਕਿਉਂ ਕਦੋਂ ਹੋਊਗੀ, ਤੇ ਸਾਡੀ ਐਮਐਸਪੀ ਫਸਲਾਂ ਦਾ ਤੇ ਰੁਜ਼ਗਾਰ ਦਾ ਮਸਲਾ ਤੇ ਨਹੀਂ ਨਹੀਂ, ਇੱਕ ਮਿੰਟ ਹੰਸ ਜੀ। ਤੇ ਮਣੀਪੁਰ ਦੇ ਵਿੱਚ ਸਾਡੀਆਂ ਭੈਣਾਂ ਦੇ ਬਿਸਤਰ ਲਾਹ ਕੇ ਉਹਨਾਂ ਨੂੰ ਬਾਜ਼ਾਰਾਂ ਦੇ ਵਿੱਚ ਘੁਮਾਇਆ ਗਿਆ। ਯੂਪੀ ਦੇ ਵਿੱਚ ਜੋਗੀ ਆਦਿੱਤਿਆਨਾਥ ਦੀ ਸਰਕਾਰ, ਉਹਦੇ ਉੱਥੇ ਧੀ ਨਾਲ ਬਲਾਤਕਾਰ ਕਰਕੇ ਜੀਭਾਂ ਵੱਢੀਆਂ ਗਈਆਂ, ਰੀੜ੍ਹ ਦੀਆਂ ਹੱਡੀਆਂ ਤੋੜੀਆਂ ਗਈਆਂ। ਕੀ ਅੱਜ ਹਾਲਾਤ ਕੀ ਆ ਦੱਸੋ? ਤੇ ਅੱਜ ਫੋਰਸਾਂ ਚੜਾ ਕੇ ਕੀ ਵੋਟਾਂ ਪਿੰਡਾਂ ਦੇ ਵਿੱਚੋਂ ਪੈਣਗੀਆਂ ਦੱਸੋ? ਆਏ ਫੋਰਸਾਂ ਲਾ ਕੇ, ਡਾਂਗਾਂ ਨਾਲ ਖਲਿਆਰ ਕੇ, ਸਾਡੀ ਘੇਰਾਬੰਦੀ ਕਰਕੇ ਸਾਥੋਂ ਡਰ ਕੀ? ਅਸੀਂ ਅੱਜ ਸਵਾਲ ਕਰ ਰਹੇ ਹਾਂ, ਦੱਸੋ ਸਾਥੋਂ ਡਰ ਕਾਹਦਾ?
ਲੋਕਾਂ ਦੀ ਵੋਟਾਂ ਲੈਣੀਆਂ, ਐ ਫੋਰਸਾਂ ਚੜਾ ਕੇ ਵੋਟਾਂ ਮਿਲਣਗੀਆਂ? ਕੋਈ ਅਸੀਂ ਬਾਹਰੋਂ ਪਾਕਿਸਤਾਨ ਤੋਂ ਆਏ
ਅਸੀਂ ਤਾਂ ਕੁਝ ਕਿਸਾਨ ਲੱਗਦੇ ਆ ਵੀ ਇਹ ਡੁਪਲੀਕੇਟ ਕਿਸਾਨ ਹੈ, ਡੁਪਲੀਕੇਟ ਕਿਸਾਨ ਹੈ। ਕੱਲ ਨੂੰ ਪਿੰਡਾਂ ਦੇ ਵਿੱਚ ਆਉਂਗੇ।
ਕਿਸਾਨ ਭਰਾਵੋ, ਹਿੰਦੁਸਤਾਨ ਨੂੰ ਪੂਰੀ ਦੁਨੀਆ ਦੇ ਰਿਜ਼ਕ ਦਾਤਿਓ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਭਰਾਵੋ, ਬਹੁਤ ਅਰਸੇ ਤੋਂ ਮੈਂ ਸੁਣ ਰਿਹਾ, ਵੇਖ ਰਿਹਾ, ਸੋਚ ਰਿਹਾ। ਜਦੋਂ ਪਹਿਲਾ ਅੰਦੋਲਨ ਸੀ, ਤੁਹਾਡੇ ਵੀਰੇ ਨੇ,
Incoming call from Aman Ekam identified by Truecaller.
ਤੁਹਾਡੇ ਭਰਾ ਹੰਸ ਰਾਜ ਹੰਸ ਨੇ ਜਦੋਂ ਪਹਿਲਾ ਅੰਦੋਲਨ ਸਾਲ ਡੇਢ ਸਾਲ।
Incoming voice.